ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਰਾਗ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ। ਸੋ ਆਓ ਵਿਚਾਰ ਅਧੀਨ ਇਸ ਸ਼ਬਦ ਨੂੰ ਆਪਾਂ ਸਰਵਣ ਕਰੀਏ। ਸਾਹਿਬ ਫਰਮਾਨ ਕਰਦੇ, ਇੱਕ ਆਦਮੀ ਮੂਲ ਰੂਪ ਪਰਮਾਤਮਾ ਦੀ ਉਪਾਸਨਾ ਕਰਨੀ ਛੱਡ ਕੇ ਦੇਵੀ ਦੇਵਤਿਆਂ ਦੀ ਉਪਾਸਨਾ ਰੂਪ ਉਪਾਸਨਾ ਵਿੱਚ ਲੱਗ ਗਿਆ। ਇਹ ਜੋ ਹੈ ਨਾ ਦੇਵੀ ਦੇਵਤੇ ਜਿਹੜੇ, ਇਹ ਜਿੱਦਾਂ ਇੱਕ ਬ੍ਰਿਕਸ਼ ਹੈ ਨਾ ਸਾਧ ਸੰਗਤ, ਬਹੁਤ ਵੱਡਾ ਵ੍ਰਿਕਸ਼ ਆਪਦੇ ਪਿੰਡਾਂ ਵਿੱਚ ਵੀ ਲੱਗੇ ਦਿਖਦੇ ਹਨ ਵੱਡੇ ਵੱਡੇ। ਉਹਦੇ ਨਾਲ ਕਿੰਨੀਆਂ ਕਿੰਨੀਆਂ ਡਾਲੀਆਂ ਹੁੰਦੀਆਂ, ਫਿਰ ਹੋਰ ਡਾਲੀਆਂ, ਫਿਰ ਹੋਰ ਡਾਲੀਆਂ ਹੁੰਦੀਆਂ। ਇਸ ਤਰੀਕੇ ਇਹ ਜੋ ਦੇਵੀ ਦੇਵਤੇ ਹਨ, ਇਹ ਮੁੱਢ ਨਹੀਂ ਹਨ, ਇਹ ਹਨ ਡਾਲੀਆਂ, ਪੱਤੇ ਡਾਲੀਆਂ ਵਾਂਗ ਹਨ। ਸੋ ਇਹ ਇਹਨਾਂ ਦੇ ਪਿੱਛੇ ਲੱਗ ਗਿਆ, ਮੂਲ ਨੂੰ ਛੱਡ ਕੇ ਇਹ ਡਾਲੀਆਂ ਪਿੱਛੇ ਲੱਗ ਗਿਆ, ਜੜ੍ਹ ਨੂੰ ਛੱਡ ਕੇ ਡਾਲੀਆਂ ਪਿੱਛੇ ਲੱਗ ਗਿਆ। ਉਸ ਨੂੰ ਦੇਖ ਕੇ ਰਵਿਦਾਸ ਜੀ ਉਪਦੇਸ਼ ਦਿੰਦੇ ਹਨ। ਪਿਆਰੀ ਸਾਧ ਸੰਗਤ ਜੀ, ਰਵਿਦਾਸ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਮਾਲ ਕੀਤਾ ਹੈ। ਐਦਾਂ ਦੇ ਸ਼ਬਦ ਹਨ ਸਾਧ ਸੰਗਤ ਜੀ, ਐਸੀ ਲਾਲ ਤੁਝ ਬਿਨ ਕਵਨ ਕਰੈ। ਹੋਰ ਬੜੇ ਸ਼ਬਦ ਹਨ। ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸੋ ਇਸ ਸ਼ਬਦ ਵਿੱਚ ਉਪਦੇਸ਼ ਕਰਦੇ ਹਨ ਰਵਿਦਾਸ ਮਹਾਰਾਜ, ਆਓ ਸਰਵਣ ਕਰੀਏ। ਕਹਿੰਦੇ, ਸੁਖ ਸਾਗਰ ਸਤ, ਸੁਖ ਸਾਗਰ ਸੁਰਤਰ ਚਿੰਤਾਮਨ, ਕਾਮਧੇਨ ਵਸ ਜਾ ਕੇ ਰੇ। ਸੁੱਖਾਂ ਦਾ ਸਮੁੰਦਰ ਅਕਾਲ ਪੁਰਖ ਵਾਹਿਗੁਰੂ, ਸੁਰਤਰ ਕਲਪ ਬ੍ਰਿਛ, ਕਾਮਧੇਨ ਗਾਊ ਜਾ ਕੇ ਜਿਸ ਪਰਮਾਤਮਾ ਦੇ ਬਣਾਏ ਹੋਏ ਹਨ।
ਸਾਹਿਬ ਕਹਿੰਦੇ ਨੇ, ਇਹਨਾਂ ਅੱਖਰਾਂ ਦਾ ਖਿਆਲ ਰੱਖਣਾ ਹੈ। ਹੇ ਭਾਈ, ਕਲਪ ਬ੍ਰਿਛ, ਚਿੰਤਾਮਣ, ਕਾਮਧੇਨ, ਗਊ, ਇਹ ਸਾਰੇ ਹੀ ਜਿਸ ਰੁੱਖਾਂ ਦੇ ਸਮੁੰਦਰ ਪਰਮਾਤਮਾ ਦੇ ਵਸ ਵਿੱਚ ਹਨ। ਇਹ ਸਭ ਚੀਜ਼ਾਂ, ਇਹਨਾਂ ਨੂੰ ਧਿਆਨ ਦੀ ਜ਼ਰੂਰਤ ਨਹੀਂ ਹੈ। ਜਿਸ ਨੇ ਪਰਮੇਸ਼ਰ ਨੂੰ ਯਾਦ ਕਰ ਲਿਆ, ਧਿਆ ਲਿਆ, ਰਵਿਦਾਸ ਮਹਾਰਾਜ ਕਹਿੰਦੇ ਨੇ, ਉਹਨਾਂ ਨੂੰ ਫਿਰ ਇਹਨਾਂ ਨੂੰ ਧਿਆਨ ਦੀ ਜ਼ਰੂਰਤ ਨਹੀਂ ਹੈ ਬਾਕੀ ਦੀਆਂ ਦੇਵੀ ਦੇਵਤਿਆਂ ਨੂੰ, ਕਿਉਂਕਿ ਸਾਰੇ ਉਹਦੇ ਵੱਸ ਵਿੱਚ ਹਨ। ਜਿਸ ਨੂੰ ਉਹ ਹੁਕਮ ਕਰ ਦੇਵੇ ਨਾ, ਕਹਿੰਦੇ ਧਰਮ ਰਾਜ ਦਰ ਕਾਗਦ ਫਾੜੇ, ਧਰਮ ਰਾਜ ਦੀ ਕਚਹਿਰੀ ਵਿੱਚ ਵੀ ਜਾਣ ਦੀ ਲੋੜ ਨਹੀਂ ਪੈਂਦੀ। ਜਨ ਨਾਨਕ ਲੇਖਾ ਸਮਝਾ, ਜਿਸ ਨੇ ਗੁਰੂ ਨਾਨਕ ਪਰਮੇਸ਼ਵਰ ਅਕਾਲ ਪੁਰਖ ਨੂੰ ਯਾਦ ਕਰ ਲਿਆ ਨਾ ਪਿਆਰਿਓ, ਕਹਿੰਦੇ ਧਰਮ ਰਾਜ ਵੀ ਉਹਦੇ ਰਸਤੇ ਵਿੱਚ ਨਹੀਂ ਆਉਂਦਾ। ਸੁਣ ਕੈ ਜਮ ਕੈ ਦੂਤ ਨਾਹੀ ਤੇਰੇ ਛੱਡ ਜਾਏ। ਜਮਦੂਤਾਂ ਦਾ ਵੀ ਕੋਈ ਕੰਮ ਨਹੀਂ ਹੁੰਦਾ, ਉਹ ਵੀ ਭੱਜ ਜਾਂਦੇ ਨੇ। ਫਿਰ ਆਪ ਜੀ ਦਾ ਸਿੱਧਾ ਕੰਟੈਕਟ ਹੋ ਜਾਂਦਾ ਹੈ ਨਾ ਪਰਮੇਸ਼ਰ ਦੇ ਨਾਲ, ਫਿਰ ਸਿੱਧੇ ਕੰਟੈਕਟ ਦੇ ਨਾਲ ਕੋਈ ਹੋਰ ਨਹੀਂ ਆਏਗਾ। ਆਪ ਜੀ ਦਾ ਸਿੱਧਾ ਰਾਸ਼ਟਰਪਤੀ ਨਾਲ ਸੰਬੰਧ ਹੈ, ਰਾਸ਼ਟਰਪਤੀ ਨਾਲ ਗੱਲਬਾਤ ਹੈ। ਆਪ ਜੀ ਕਹੋ ਜੀ ਮੈਂ ਰਾਸ਼ਟਰਪਤੀ ਨੂੰ ਮਿਲਣਾ ਚਾਹੁੰਦਾ, ਮੈਂ ਕਿਸੇ ਹੋਰ ਨਾਲ ਗੱਲ ਨਹੀਂ ਕਰਨਾ ਚਾਹੁੰਦਾ। ਫਿਰ ਕਿਹਦੀ ਜੁਰਤ ਹੈ ਕਿ ਆਪ ਜੀ ਦੇ ਰਸਤੇ ਵਿੱਚ ਖੜ੍ਹਾ ਹੋ ਜਾਏਗਾ? ਸਾਰਿਆਂ ਨੇ ਰਸਤੇ ਪੱਧਰੇ ਕਰ ਦੇਣੇ, ਜਾਓ ਮਿਲੋ, ਕਰੋ ਗੱਲਬਾਤ। ਇਸੇ ਤਰੀਕੇ ਪਰਮੇਸ਼ਰ ਅਕਾਲ ਪੁਰਖ ਹੈ, ਵਾਹਿਗੁਰੂ ਹੈ। ਜਦੋਂ ਅਸੀਂ ਉਹਦੀ ਆਰਾਧਨਾ ਕਰਦੇ ਹਾਂ, ਇਹ ਸਾਰੇ ਜਿੰਨੇ ਦੇਵੀ ਦੇਵਤੇ ਹਨ, ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਨੇ ਆਪ ਜੀ ਦੇ ਸਤਿਕਾਰ ਦੇ ਵਿੱਚ ਕਿ ਇਹ ਪਰਮੇਸ਼ਰ ਦਾ ਭਗਤ ਪਰਮੇਸ਼ਰ ਨੂੰ ਮਿਲਣ ਚੱਲਿਆ ਭਈ, ਇਹਦੇ ਦਰਸ਼ਨ ਕਰ ਲਓ। ਸੋ ਕਹਿੰਦੇ ਨੇ ਇਹ ਸਾਰੇ ਉਹਦੇ ਵੱਸ ਵਿੱਚ ਹਨ। ਚਾਰ ਪਦਾਰਥ ਅਸ਼ਟ ਮਹਾਸਿੱਧ, ਨਵ ਨਿਧ ਕਰ ਤਲ ਤਾ ਕੈ। ਇਹ ਕਹਿੰਦੇ ਚਾਰ ਪਦਾਰਥ, ਅੱਠ ਵੱਡੀਆਂ ਸਿੱਧੀਆਂ ਤੇ ਨੌ ਨਿਧੀਆਂ, ਇਹ ਸਭ ਤਿਸ ਪਰਮਾਤਮਾ ਦੇ ਕਰ ਤਲ, ਹੱਥ ਦੀ ਹਥੇਲੀ ਤੇ ਹਨ। ਪਰਮਾਤਮਾ ਦੀ ਤਲੀ ਤੇ ਹਨ ਇਹ ਚੀਜ਼ਾਂ ਸਾਰੀਆਂ। ਜਦੋਂ ਆਪ ਯਾਦ ਕਰੋਗੇ ਨਾ, ਇਹ ਚੀਜ਼ਾਂ ਸਾਰੀਆਂ ਆਪ ਦੇ ਪਿੱਛੇ ਲੱਗੀਆਂ ਤੁਰੀਆਂ ਫਿਰਨਗੀਆਂ।
ਹਰ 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 ਨਾ ਜਪਸ ਰਸਨਾ। ਕਹਿੰਦੇ ਭਈ ਜਿਹੜੀਆਂ ਇਹ ਵਸਤੂਆਂ ਨਾ ਪ੍ਰਮਾਤਮਾ ਦੀਆਂ, ਇਹ ਤਲੀ ਤੇ ਪਈਆਂ ਹਨ। ਇਹ ਚੀਜ਼ਾਂ ਭਗਤਾਂ ਦੇ ਹੱਥ ਦੀ ਤਲੀ, ਭਗਤਾਂ ਦੇ ਅੱਗੇ ਪਿੱਛੇ ਲੱਗੀਆਂ ਫਿਰਦੀਆਂ ਨੇ। ਯਥਾ ਵਿੱਚ ਸਾਹਿਬ ਫਰਮਾਉਂਦੇ ਨੇ ਸੋਰਠ ਰਾਗ ਵਿੱਚ ਰਵਿਦਾਸ ਜੀ ਪੰਨਾ 658 ਦੇ ਉੱਤੇ ਕਹਿੰਦੇ, ਸੁਖ ਸਾਗਰ ਸੁਰ ਤਰ ਚਿੰਤਾਮਨ, ਕਾਮਧੇਨ ਵਸ ਜਾ ਕੈ। ਚਾਰ ਪਦਾਰਥ ਅਸ਼ਟ ਦਸਾ, ਸਿੱਧ ਨਵ ਨਿਧ ਕਰ ਤਲ ਤਾ ਕੇ। ਇਹ ਸਾਰੇ ਭਗਤਾਂ ਦੀਆਂ ਤਲੀਆਂ ਤੇ ਪਏ ਹਨ, ਜਿਹੜੇ ਉਸ ਪਰਮੇਸ਼ਰ ਨੂੰ ਸਿੱਧਾ ਯਾਦ ਕਰਦੇ ਨੇ। ਫਿਰ ਦਰ ਦਰ ਤੇ ਧੱਕੇ ਨਹੀਂ ਖਾਣੇ ਪੈਂਦੇ, ਦਰ ਦਰੋਂ ਕੁਛ ਮੰਗਣਾ ਨਹੀਂ ਪੈਂਦਾ। ਹਰ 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 ਨਾ ਜਪਸ ਰਸਨਾ, ਅਵਰ ਸਭ ਛਾਡ ਬਚਨ ਰਚਨਾ। ਐਸੇ ਹਰੀ ਦੇ ਹਰ ਹਰ ਨਾਮ ਨੂੰ ਰਸਨਾ ਕਰਕੇ ਤੂੰ ਕਿਉਂ ਨਹੀਂ ਜਪਦਾ? ਇਹ ਰਸਨਾ ਕਿਉਂ ਨਹੀਂ ਜਪਦਾ ਤੂੰ ਇਸ ਰਸਨਾ ਨਾਮ ਨੂੰ? ਕਹਿੰਦੇ ਜੇ ਬਚਣਾ ਹੈ ਤਾਂ ਦੁਨੀਆ ਦੀ ਹੋਰ ਸਭ ਰਚਨਾ ਛੱਡ ਕੇ ਇੱਕ ਯਾਰ ਕਰ, ਪਰਮਾਤਮਾ ਨੂੰ ਆਪਣਾ ਯਾਰ ਬਣਾ ਲੈ, ਦੋਸਤ ਬਣਾ ਲੈ, ਮਿੱਤਰ ਬਣਾ ਲੈ ਭਾਈ। ਬਾਣੀ ਦੀ ਰਚਨਾ ਛੱਡ ਕੇ, ਭਾਵ ਵਿਅਰਥ ਬਾਣੀ ਕੋਈ ਨਾ ਬੋਲ, ਬੋਲ ਕੁਬੋਲ ਕਿਸੇ ਨੂੰ ਨਾ ਬੋਲ, ਮਾੜੀ ਮਾੜੀ ਬੋਲ ਕਿਸੇ ਨੂੰ ਨਾ ਬੋਲ, ਸਰਬੱਤ ਦਾ ਭਲਾ ਮੰਗ, ਸਾਰਿਆਂ ਦੀ ਰੱਖਿਆ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ ਕਰਿਆ ਕਰ, ਤੇਰੀ ਵੀ ਰੱਖਿਆ ਹੋ ਜਾਏਗੀ ਨਾਲ। ਕਹਿੰਦੇ, ਨਾਨਾ ਖਿਆਨ ਪੁਰਾਨ ਵੇਦ ਬਿਦ, 34 ਅਕਸ਼ਰ ਮਾਹੀ। ਬਿਆਨ ਪ੍ਰਸੰਗ, ਬਿਦ ਵਿਦਿਆ 34, 34 ਅੱਖਰ।
ਨਾਨਾ ਖਿਆਨ ਮਹਾਭਾਰਤ, 18 ਪੁਰਾਣ ਅਤੇ ਵੇਦ ਦੀਆਂ ਵਿਧੀਆਂ, ਇਹ ਸਭ 34 ਅੱਖਰਾਂ ਵਿੱਚ ਹਨ। ਗੁਰਮੁਖੀ ਦੇ 35 ਅੱਖਰ ਹਨ। ਬਾਕੀ ਦੁਨੀਆ ਦੀਆਂ ਸਾਰੀਆਂ 34 ਅੱਖਰ ਹੀ ਹਨ, ਵੇਦ ਪੁਰਾਣ ਜੋ ਵੀ ਹਨ। ਤੇ ਜਿਹੜੀ ਗੁਰਮੁਖੀ ਹੈ ਨਾ, ਇਹ 35 ਅੱਖਰ ਹਨ। ਊੜਾ ਮੰਗਲ ਵਿੱਚ ਹੈ, ਬਾਕੀ 34 ਅੱਖਰ ਹਨ। ਇਹ ਸਾਰੇ ਗ੍ਰੰਥ 34, 44 ਅੱਖਰਾਂ ਵਿੱਚ ਹਨ। 35 ਅੱਖਰ ਗੁਰਮੁਖੀ ਦੇ ਹਨ ਅਤੇ 9 ਅੰਕ 35 ਤੇ 9 44 ਬਣਦੇ ਹਨ। 34 ਚੌ ਉਚਾਰੇ ਹੋਏ ਜੋ 30 ਸੁਪਾਰੇ ਹਨ ਨਾ ਪਿਆਰੀ ਸਾਧ ਸੰਗਤ ਜੀ, ਇਹ ਵੀ ਸਭ ਅੱਖਰਾਂ ਵਿੱਚ ਹਨ। ਅਥਵਾ 18 ਪੁਰਾਣ, 6 ਸ਼ਾਸਤਰ, 6 ਵੇਦ ਦੇ ਅੰਕ, 4 ਵੇਦ, ਇਹ 34 ਸਭ ਅੱਖਰਾਂ ਵਿੱਚ, ਅੱਖਰਾਂ ਦੇ ਵਿੱਚ ਹਨ। ਪਿਆਰੀ ਸਾਧ ਸੰਗਤ, ਬਿਆਸ ਵਿਚਾਰ ਕਹਿਓ ਪਰਮਾਰਥ, ਰਾਮ ਨਾਮ ਸਰ ਨਾਹੀ। ਇਹਨਾਂ ਸਾਰਿਆਂ ਗ੍ਰੰਥਾਂ ਨੂੰ ਵਿਚਾਰ ਕੇ ਬਿਆਸ ਭਗਵਾਨ ਜੀ ਨੇ ਇਹੋ ਪਰਮ ਅਰਥ ਸਿਧਾਂਤ ਕਿਹਾ ਹੈ ਕਿ ਰਾਮ ਨਾਮ ਦੇ ਸਿਰ ਬਰਾਬਰ ਹੋਰ ਕੋਈ ਸਾਧਨ ਨਹੀਂ। ਹੁਣ ਗੱਲ ਰਾਮ ਦੀ ਜਿਸ ਵੇਲੇ ਆ ਜਾਂਦੀ ਹੈ ਨਾ, ਇਹ ਵੀ ਅਸੀਂ ਦੁਵਿਧਾ ਵਿੱਚ ਪੈ ਜਾਂਦੇ ਹਾਂ। ਇੱਕ ਰਾਜਾ ਰਾਮ ਹੋਇਆ ਹੈ, ਇੱਕ ਰਾਮ ਪਰਮੇਸ਼ਰ ਨੂੰ, ਜੋ ਭਗਤਾਂ ਨੇ ਯਾਦ ਕੀਤਾ ਨਾ, ਪਰਮੇਸ਼ਰ ਨੂੰ ਕਰਕੇ ਯਾਦ ਕੀਤਾ ਹੈ। ਅਕਾਲ ਪੁਰਖ ਵਾਹਿਗੁਰੂ ਨੂੰ ਰਾਮ ਦੇ ਸ਼ਬਦ ਦੇ ਨਾਲ ਉਚਾਰਨ ਕੀਤਾ ਹੈ। ਅਸੀਂ ਇਸ ਚੀਜ਼ ਨੂੰ ਮੁੱਖ ਰੱਖ ਕੇ ਕਰਨਾ ਹੈ, ਕਿਸੇ ਸਰੀਰ ਕਰਕੇ, ਕਿਸੇ ਮੂਰਤੀ ਕਰਕੇ ਇਸ ਨੂੰ ਧਿਆਨ ਵਿੱਚ ਨਹੀਂ ਰੱਖਣਾ। ਉਸ ਪਰਮਾਤਮਾ ਨੂੰ, ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ, ਜੋ ਅੱਖਰ ਹੈ ਇੱਕ ਓੰਕਾਰ ਓਮ ਅੱਲਾ, ਇਸ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਹੈ। ਪਿਆਰੀ ਸਾਧ ਸੰਗਤ, ਬਿਆਸ ਜੀ ਹੋਏ ਹਨ, ਬੜੀ ਕਰਨੀ ਵਾਲੇ, ਬੜੀ ਭਗਤੀ ਵਾਲੇ ਹੋਏ ਹਨ, ਜਿਨ੍ਹਾਂ ਨੇ ਇਸ ਨੂੰ ਵਿਚਾਰ ਕੇ ਸਾਨੂੰ ਦੱਸਿਆ ਹੈ। ਪੁਰਾਨ ਸਿਮਰਤ ਸੁਧਾਖਰ ਕੀਨੇ ਰਾਮ ਨਾਮ ਇਕ ਆਖਰ। ਸੁਖਮਨੀ ਸਾਹਿਬ ਜੀ ਦੀ ਬਾਣੀ ਹੈ। ਵੇਦ ਪੁਰਾਣ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇੱਕ ਆਖਰ।
ਨਾਮ ਤੁਲ ਕੁਛ ਅਵਰ ਨਾ ਹੋਈ, ਨਾਨਕ ਗੁਰਮੁਖ ਨਾਮ ਪਾਵੇ ਜਨ ਕੋਈ। ਇਹ ਵੀ ਗਉੜੀ ਸੁਖਮਨੀ ਮਹੱਲਾ ਵਿੱਚ ਹੈ, ਸੁਖਮਨੀ ਦੀ ਬਾਣੀ ਵਿੱਚ ਹੈ। ਸਹਿਜ ਸਮਾਧ ਉਪਾਦ ਰਹਿਤ ਹੋਏ ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਉਦਾਸ ਦਾਸ ਮਤ, ਜਨਮ ਪਰ ਮਰਨ ਭੈ ਭਾਗੀ। ਸਗ ਉਪਾਧੀਆਂ ਤੋਂ ਰਹਿਤ ਹੋ ਕੇ ਵੱਡੇ ਭਾਗਾਂ ਵਾਲਿਆਂ ਦੀ ਸਹਿਜ ਸਮਾਧ ਨਿਰਵਿਕਲਪ ਸਮਾਧੀ ਵਿੱਚ ਲੀਵ ਬਿਰਤੀ ਲੱਗਦੀ ਹੈ। ਪਿਆਰੀ ਸਾਧ ਸੰਗਤ ਜੀ, ਰਵਿਦਾਸ ਜੀ ਕਹਿੰਦੇ ਹਨ, ਮੈਂ ਦਾਸ ਦੀ ਬੁੱਧੀ ਸੰਸਾਰ ਤੋਂ ਉਦਾਸ ਹੈ, ਇਸ ਲਈ ਜਨਮ ਮਰਨ ਦਾ ਡਰ ਅਤੇ ਪੀੜਾ ਸਭ ਦੂਰ ਹੋ ਗਈ ਹੈ। ਭਾਗੀ ਮਤਲਬ ਦੂਰ ਹੋ ਗਈ। ਮਾਰੂ ਰਾਗ ਵਿਖੇ 12 ਸ਼ਬਦ ਕਬੀਰ ਜੀ ਦੇ, ਇੱਕ ਸ਼ਬਦ ਨਾਮਦੇਵ ਜੀ ਦਾ ਮਾਰੂ ਰਾਗ ਵਿੱਚ। ਇਸ ਚੀਜ਼ ਨੂੰ ਯਾਦ ਰੱਖਣਾ ਹੈ। ਮਾਰੂ ਰਾਗ ਵਿਖੇ 12 ਸ਼ਬਦ ਕਬੀਰ ਜੀ ਦੇ ਹਨ, ਪਿਆਰੀ ਸਾਧ ਸੰਗਤ ਜੀ। ਇੱਕ ਸ਼ਬਦ ਨਾਮਦੇਵ ਜੀ ਦਾ ਵੀ ਹੈ, ਇੱਕ ਸ਼ਬਦ ਜੈਦੇਵ ਜੀ ਦਾ ਵੀ ਹੈ, ਦੋ ਸ਼ਬਦ ਰਵਿਦਾਸ ਜੀ ਦੇ ਹਨ। ਕੁੱਲ ਸ਼ਬਦ 16 ਹਨ ਮਾਰੂ ਰਾਗ ਸਮਤ ਵਿੱਚ। ਸੋ ਪਿਆਰੀ ਸਾਧ ਸੰਗਤ ਜੀ, ਇਸ ਬਾਣੀ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਇਸ ਕਥਾ ਨੂੰ ਸਰਵਣ ਕਰਨਾ, ਸਾਰੇ ਦੁੱਖਾਂ ਦਾ ਨਾਸ ਹੋ ਜਾਏਗਾ। ਇੱਕ ਪਰਮਾਤਮਾ ਨੂੰ ਆਪਣੇ ਮਸਤਕ ਵਿੱਚ ਵਸਾਣਾ, ਇੱਕ ਓੰਕਾਰ, ਬਸ ਉਹ ਅੱਖਰ ਆਪਦੇ ਇਸ ਮਸਤਕ ਵਿੱਚ ਸਮਾ ਜਾਵੇ ਤੇ ਪਿਆਰੀ ਸਾਧ ਸੰਗਤ ਜੀ, ਫਿਰ ਕਿਆ ਬਾਤ ਹੈ, ਫਿਰ ਸਭ ਕੁਝ ਪ੍ਰਾਪਤੀਆਂ, ਸਾਰੀਆਂ ਪ੍ਰਾਪਤੀਆਂ, ਜੋ ਮੰਗੇ, ਜੋ ਕਹਿ ਦੋਗੇ ਮੁਖਾਰਬਿੰਦ ਚ, ਉਹੀ ਹੋਏਗਾ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ ਜੀ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ। ਆਪ ਜੀ ਸ਼ੇਅਰ ਬਹੁਤ ਘੱਟ ਕਰਦੇ ਹੋ ਸਾਧ ਸੰਗਤ ਜੀ। ਬਾਣੀ ਪੜ੍ਹਦੇ ਸਾਰ ਇੱਕ ਅੰਗੂਠੇ ਦਾ ਨਿਸ਼ਾਨ ਹੈ, ਉਹਨੂੰ ਦੱਬਣਾ ਹੈ, ਠੀਕ ਹੈ ਜੀ। ਲਾਈਕ ਸ਼ੇਅਰ ਹੋ ਗਿਆ। ਇੱਕ ਸ਼ੇਅਰ ਦਾ ਨਿਸ਼ਾਨ ਹੈ ਉੱਥੇ, ਸ਼ੇਅਰ ਦਾ ਨਿਸ਼ਾਨ, ਉੱਥੇ ਵੀ ਉਂਗਲ ਲਾ ਦਿਓ। ਘੰਟੀ ਦਾ ਨਿਸ਼ਾਨ ਹੈ, ਉੱਥੇ ਵੀ ਲਾ ਦਿਓ। ਸੋ ਇੱਥੇ ਕੋਈ ਖਰਚਾ ਨਹੀਂ ਆਪ ਜੀ ਦਾ ਲੱਗਦਾ, ਕੋਈ ਪੈਸਾ ਨਹੀਂ ਲੱਗਦਾ। ਸਿਰਫ ਤੇ ਸਿਰਫ ਆਪ ਨੇ ਅੰਗੂਠਾ, ਉਂਗਲੀ ਲਾਣੀ ਹੈ ਤੇ ਦਾਸਾਂ ਦਾ ਵੀ ਭਲਾ ਹੋਏਗਾ, ਆਪ ਜੀ ਦਾ ਵੀ ਹੋ ਜਾਏਗਾ। ਦਾਸ ਦਾ ਭਲਾ ਇਸ ਕਰਕੇ ਹੋਏਗਾ ਕਿ ਆਪ ਦੀ ਬਾਣੀ ਜੋ ਆਪ ਜੀ ਨੂੰ ਮਿਲ ਰਹੀ ਹੈ, ਉਹ ਹੋਰ ਗਾਂਹ ਜਾਏਗੀ, ਹੋਰ ਗਾਂਹ ਜਾਏਗੀ। ਸੰਸਾਰ ਵਿੱਚ ਸਾਰੇ ਰਲ ਮਿਲ ਕੇ ਇਸ ਸ਼ਬਦ ਦੀ ਵਿਚਾਰ ਨੂੰ ਸੁਣ ਕੇ ਆਪਣਾ ਜਨਮ ਸਫਲਾ ਕਰ ਲਾਂਗੇ। ਸੋ ਫਿਰ ਮੈਂ ਕਰਦਾ ਬੇਨਤੀ, ਸਬਸਕ੍ਰਾਈਬ ਕਰੋਗੇ ਨਾ ਤੇ 100 Manmohan Minhas ਚੈਨਲ ਹੈ। ਆਪ ਜੀ ਇਹ ਰਾਈਟਿੰਗ 'ਚ ਲਿਖੋਗੇ ਨਾ ਤੇ ਇੱਕ ਚੈਨਲ ਖੁੱਲ ਜਾਏਗਾ। ਉਹਦੇ ਵਿੱਚ 175 ਦੇ ਕਰੀਬ ਸ਼ਬਦ ਆਪ ਜੀ ਨੂੰ ਮਿਲ ਜਾਣਗੇ, ਵੀਡੀਓ ਮਿਲ ਜਾਣਗੇ। ਜਿਹੜੀ ਵੀਡੀਓ ਜਿੱਥੋਂ ਆਪ ਜੀ ਨੂੰ ਸਭ ਕੁਝ ਲਿਖਿਆ ਹੋਇਆ ਵਿੱਚ, ਕਿਹੜੀ ਆਪ ਜੀ ਪੜ੍ਹਨੀ ਚਾਹੁੰਦੇ ਹੋ, ਕਿਹੜੀ ਸ਼ਬਦ ਸੁਣਨਾ ਚਾਹੁੰਦੇ ਹੋ, ਜਪਜੀ ਸਾਹਿਬ ਦੀ ਵਿਚਾਰ ਸੁਣਨਾ ਚਾਹੁੰਦੇ ਹੋ, ਜਪਜੀ ਪੰਜਾਂ ਬਾਣੀਆਂ ਦਾ ਨਿਤਨੇਮ ਸੁਣਨਾ ਚਾਹੁੰਦੇ ਹੋ, ਰਹਿਰਾਸ ਦਾ ਸੁਣਨਾ ਚਾਹੁੰਦੇ ਹੋ, ਕੀਰਤਨ ਸੋਹਲਾ ਸੁਣਨਾ ਚਾਹੁੰਦੇ ਹੋ, ਜੋ ਵੀ ਆਪ ਜੀ ਦੇ ਮਨ ਵਿੱਚ ਹੈ, ਉਹ ਆਪ ਜੀ ਖੋਲ੍ਹ ਕੇ ਚੈਨਲ ਖੋਲ੍ਹੋ ਤੇ ਸਰਵਣ ਕਰੋ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।